ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਅਕਾਲੀ ਭਾਜਪਾ ਗੱਠਜੋੜ ਬਾਰੇ ਫੈਸਲਾ ਸੋਮਵਾਰ ਨੂੰ। ਇਸ ਬਾਰੇ ਸਾਡੇ ਨਾਲ ਗੱਲਬਾਤ ਕਰਨ ਲਈ ਵਿਸ਼ੇਸ਼ ਤੌਰ ਤੇ ਹਾਜ਼ਰ ਨੇ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ। ਚਰਨਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ ਤੁਹਾਡੀ।
ਚਰਨਜੀਤ ਜੀ, ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਸਾਰੀ ਰਾਜਨੀਤਿਕ ਪਾਰਟੀਆਂ ਵੱਲੋਂ ਆਪਣੀ ਜੋੜ ਤੋੜ ਕਹਿ ਲਈਏ ਜਾਂ ਸਿਆਸੀ ਦਾਅ ਪੇਚ ਹੈ ਉਹ ਖੇਡੇ ਜਾ ਰਹੇ ਨੇ। ਤੇ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਜਿਹੜੀ ਕਿਆਸ ਪਿਛਲੇ ਲੰਬੇ ਸਮੇਂ ਤੋਂ ਲਾਏ ਜਾ ਰਹੇ ਨੇ ਕਿ ਦੋਵੇਂ ਪਾਰਟੀਆਂ ਦਾ ਮੁੜ ਤੋਂ ਗੱਠਜੋੜ ਹੋ ਸਕਦਾ, ਪਰ ਇਹ ਰਸਮੀ ਤੌਰ ਤੇ ਐਲਾਨ ਕਹਿ ਦਈਏ ਜਾਂ ਇਸ ਬਾਰੇ ਫੈਸਲਾ ਉਹ ਹਲੇ ਤੱਕ ਲਟਕਿਆ ਹੋਇਆ। ਤੇ ਹੁਣ ਅਸੀਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ, ਤੁਹਾਡੇ ਕੋਲ ਇਹਨਾਂ ਦੋਵੇਂ ਪਾਰਟੀਆਂ ਦੇ ਗੱਠਜੋੜ ਨੂੰ ਲੈ ਕੇ ਕੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਕਿ ਦੋਵੇਂ ਪਾਰਟੀਆਂ 'ਚ ਗੱਠਜੋੜ ਹੋ ਸਕੇਗਾ ਜਾਂ ਨਹੀਂ ਹੋ ਸਕੇਗਾ?
ਦੇਖੋ, ਤੁਸੀਂ ਕਿਹਾ ਵੀ ਚੋਣਾਂ ਨੇੜੇ ਆ ਗਈਆਂ ਨੇ, ਚੋਣਾਂ ਨੇੜੇ ਨਹੀਂ ਆ ਗਈਆਂ, ਚੋਣਾਂ ਆ ਗਈਆਂ ਨੇ ਮਤਲਬ 13 ਤਰੀਕ ਨੂੰ ਪ੍ਰਧਾਨ ਮੰਤਰੀ ਨੇ ਕੈਬਨਿਟ ਦੀ ਮੀਟਿੰਗ ਬੁਲਾਈ ਹੈ ਤੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਐਲਾਨ ਹੋ ਸਕਦੇ ਨੇ।
ਜੀ।
ਉਸ ਤੋਂ ਬਾਅਦ ਇਹ ਸੰਭਾਵਨਾ ਜਤਾਈ ਜਾ ਰਹੀ ਹੈ ਕਿ 14 ਮਾਰਚ ਨੂੰ ਜਿਹੜਾ ਹੈਗਾ ਉਹ ਕੋਡ ਆਫ ਕੰਡਕਟ ਲੱਗ ਸਕਦਾ ਹੈ, ਜਾਂ ਆਪਾਂ ਕਹਿ ਲਈਏ ਕਿ ਚੋਣਾਂ ਦਾ ਐਲਾਨ ਹੈ ਜਿਹੜਾ 14 ਮਾਰਚ ਨੂੰ ਹੋ ਜਾਣਾ ਹੈ ਇਹ ਗੱਲ ਦੇ ਕਾਫੀ ਕਿਆਸ ਲਾਏ ਜਾ ਰਹੇ ਨੇ।
ਜੀ।
ਸੋ ਹੁਣ ਤਾਂ ਬਿਲਕੁਲ ਆਖਰੀ ਮੋੜ ਤੇ ਹੈ ਗੱਲ, ਔਰ ਭਾਜਪਾ ਨੇ ਕਾਫੀ ਵੱਡੀ ਪੱਧਰ ਤੇ ਜਿਹੜੀਆਂ ਟਿਕਟਾਂ ਜਿਹੜੀਆਂ ਅਨਾਉਂਸ ਵੀ ਕਰ ਦਿੱਤੀਆਂ ਨੇ ਤੇ ਉਹਦੇ ਨਾਲ ਹੀ ਉਹਨਾਂ ਦੇ ਪਾਰਲੀਮਾਨੀ ਬੋਰਡ ਦੀ ਜਿਹੜੀ ਮੀਟਿੰਗ ਹੈ ਭਾਜਪਾ ਦੀ, ਉਹ ਅੱਜ ਚੱਲ ਰਹੀ ਹੈ, ਅੱਜ ਵੀ ਚੱਲਣੀ ਹੈ ਔਰ ਕੱਲ੍ਹ ਨੂੰ ਵੀ ਚੱਲਣੀ ਹੈ। ਇਹਦੇ ਵਿੱਚ ਸੀਟਾਂ ਦਾ ਵੰਡਾਰਾ ਹੋਣਾ ਜਿਹੜੇ ਉਹਨਾਂ ਦੇ ਅਲਾਇੰਸ ਪਾਰਟਨਰ ਨੇ ਉਹਨਾਂ ਨਾਲ, ਔਰ ਜਿਹੜੀਆਂ ਭਾਜਪਾ ਨੇ ਆਪਣੀਆਂ ਸੀਟਾਂ ਹੈ ਉਹਨਾਂ ਤੇ ਕੈਂਡੀਡੇਟਸ ਦੀ ਅਨਾਉਂਸਮੈਂਟ ਕਰਨੀ ਹੈ।
ਜੀ।
ਹੋ ਸਕਦਾ ਉਹਨਾਂ ਦੀ ਜਿਹੜੀ ਸੈਕੰਡ ਲਿਸਟ ਹੈ ਉਹ ਅੱਜ ਸ਼ਾਮ ਤੱਕ ਹੀ ਆ ਜੇ। ਸੋ ਇਸੇ ਦੌਰਾਨ ਹੀ ਅੱਜ ਆਪਾਂ ਦੇਖਦੇ ਹਾਂ ਕਿ ਪਿੰਡ ਬਾਦਲ ਦੇ ਵਿੱਚ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੈ ਜਿਹੜੇ, ਉਹਨਾਂ ਦੀ ਪਹਿਲੀ ਵਰਸੀ ਹੈ ਜਿਹੜੀ ਮਨਾਈ ਗਈ ਹੈ।
ਜੀ।
ਸੋ ਸਾਰੀਆਂ ਚੀਜ਼ਾਂ ਨੂੰ ਕੋਰਿਲੇਟ ਕਰਕੇ ਇਹ ਸੰਭਾਵਨਾ ਕਾਫੀ ਤਿੱਖੀ ਜਾਪ ਰਹੀ ਹੈ ਕਿ ਅਕਾਲੀ ਭਾਜਪਾ ਦਾ ਗੱਠਜੋੜ ਹੈ ਜਿਹੜਾ, ਉਹਦੇ ਬਾਰੇ ਜਿਹੜਾ ਫੈਸਲਾ ਉਹ ਇੱਕ ਦੋ ਦਿਨਾਂ ਦੇ ਵਿੱਚ ਸੰਭਵ ਹੈ ਜਿਹੜਾ ਜਾਪਦਾ ਹੈ।
ਜੀ।
ਇੱਕ ਤਰ੍ਹਾਂ ਆਪਾਂ ਜਿਵੇਂ ਪੰਜਾਬੀ ਚ ਕਹਿੰਦੇ ਨੇ ਕਿ ਊਠ ਦਾ ਬੁੱਲ ਬਣ ਗਿਆ ਹੈਗਾ, ਹਰ ਲਟਕ ਰਿਹਾ, ਪਤਾ ਨਹੀਂ ਕਿ ਡਿੱਗੂਗਾ ਜਾਂ ਨਹੀਂ ਡਿੱਗੇਗਾ। ਸੋ ਇਸ ਤਰ੍ਹਾਂ ਦੀਆਂ ਕਿਆਸ ਨੇ। ਪਰ ਮੈਨੂੰ ਇਹ ਲੱਗਦਾ ਕਿ ਜੇ ਕਿਸਾਨ ਅੰਦੋਲਨ ਜਿਹੜਾ ਸ਼ੰਭੂ ਔਰ ਖਨੌਰੀ ਬਾਰਡਰ ਤੇ ਚੱਲਿਆ ਹੈ, ਅਗਰ ਜੇ ਇਹ ਅੰਦੋਲਨ ਨਾ ਚੱਲਦਾ, ਦਿੱਲੀ ਕੂਚ ਵਾਲਾ ਪ੍ਰੋਗਰਾਮ ਨਾ ਹੁੰਦਾ, ਤਾਂ ਸ਼ਾਇਦ ਇਹ ਗੱਠਜੋੜ ਹੈ ਅੱਜ ਨੂੰ ਜਿਹੜਾ ਹੋਂਦ ਦੇ ਵਿੱਚ ਆਇਆ ਹੁੰਦਾ।
ਜੀ।
ਇਹਨਾਂ ਦੀ ਜਿਹੜੀ ਮਿਲਣੀ ਹੋ ਜਾਣੀ ਸੀ, ਅਨਾਉਂਸਮੈਂਟ ਹੋ ਜਾਣੀ ਸੀ। ਸੋ ਇਹ ਕਿਸਾਨ ਅੰਦੋਲਨ ਨੇ ਸ਼੍ਰੋਮਣੀ ਅਕਾਲੀ ਦਲ ਲਈ ਇੱਕ ਬੜੀ ਅਜੀਬੋ ਕਿਸਮ ਦੀ ਸਥਿਤੀ ਹੈ ਜਿਹੜੀ ਉਹ ਪੈਦਾ ਕਰਤੀ ਹੈਗੀ ਹੈ, ਕਿਉਂਕਿ ਹੁਣ ਇਹਨਾਂ ਨੂੰ ਲੱਗਦਾ ਹੈਗਾ ਕਿ ਜਦੋਂ ਖੇਤੀ ਕਾਨੂੰਨਾਂ ਦੇ ਇਸ਼ੂ ਨੂੰ ਲੈ ਕੇ ਉਹ ਐਨਡੀਏ ਚੋਂ ਆਊਟ ਹੋਏ ਸੀ, ਬਾਹਰ ਹੋਏ ਸੀ, ਹਰਸਿਮਰਤ ਨੇ ਜਿਹੜਾ ਆਪਣਾ ਅਹੁਦਾ ਛੱਡਿਆ ਸੀ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ, ਤਾਂ ਉਸੇ ਤਰ੍ਹਾਂ ਦੀ ਪੋਜੀਸ਼ਨ ਹੈ ਜਿਹੜੀ ਹੁਣ ਬਣੀ ਵੀ ਹੈ, ਕਿਉਂਕਿ ਪੰਜਾਬ ਦੇ ਕਿਸਾਨਾਂ ਦੇ ਨਿਸ਼ਾਨੇ ਤੇ ਹੈ ਜਿਹੜੀ ਉਹ ਭਾਰਤ ਸਰਕਾਰ ਹੈ, ਭਾਜਪਾ ਦੀ ਹਕੂਮਤ ਵਾਲੀ।
ਜੀ
ਸੋ ਇਹਨਾਂ ਨੂੰ ਲੱਗਦਾ ਕਿ ਜੇ ਇਸ ਘੜੀ ਦੇ ਵਿੱਚ, ਇਹਨਾਂ ਹਾਲਾਤਾਂ ਦੇ ਵਿੱਚ ਸਾਡਾ ਮੁੜ ਗੱਠਜੋੜ ਭਾਜਪਾ ਨਾਲ ਹੁੰਦਾ ਹੈ ਤਾਂ ਅਸੀਂ ਗਰਾਊਂਡ ਤੇ ਕਿਸ ਤਰ੍ਹਾਂ ਲੋਕ ਰਿਐਕਟ ਕਰਨਗੇ ਉਹ ਪਤਾ ਨਹੀਂ ਹੈਗਾ, ਕਿਉਂਕਿ ਪਿੱਛੇ ਜਿਹੜੀ ਸਮਝੌਤੇ ਦੀ ਗੱਲਬਾਤ ਚੱਲੀ ਸੀ ਉਹਦੇ ਵਿੱਚ ਜਿਹੜਾ ਚਾਰਟਰ ਬਣਿਆ ਸੀ ਉਹਦੇ ਵਿੱਚ ਲਿਖਿਆ ਸੀ ਕਿ ਭਾਜਪਾ ਤੇ ਉਹਦੀਆਂ ਸਹਿਯੋਗੀ ਪਾਰਟੀਆਂ ਦਾ।
ਜੀ। ਜੀ।
ਤਾਂ ਇਹ ਵੀ ਡਰ ਲੱਗਦਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਹੈ ਉਹ ਮੁੱਖ ਤੌਰ ਤੇ ਕਿਸਾਨੀ ਹੈ।
ਜੀ।
ਕਿਸਾਨੀ ਦੇ ਨਾਲ ਆਪਾਂ ਕਹਿ ਲਈਏ ਕਿ ਸਿੱਖੀ ਆਧਾਰ ਵਾਲੀ ਪਿਛੋਕੜ ਵਾਲੀ ਪਾਰਟੀ ਹੈ ਇੱਕ ਤਰੀਕੇ ਨਾਲ। ਜੇ ਇਹਨਾਂ ਨੂੰ 17-18% ਵੋਟ ਇਹਨਾਂ ਦੀ ਅੱਜ ਵੀ ਖੜੀ ਹੈਗੀ ਹੈ, ਇਹਨਾਂ ਨੂੰ ਲੱਗਦਾ ਕਿ ਜੇ ਇਦਾਂ ਦੀ ਕੋਈ ਗੱਲ ਹੁੰਦੀ ਹੈ ਕਿ ਕਿਸਾਨੀ ਵਿਰੋਧ ਕਰਦੀ ਹੈ ਪਿੰਡਾਂ ਦੇ ਵਿੱਚ, ਤਾਂ ਫਿਰ ਅਜਿਹੇ ਗੱਠਜੋੜ ਦਾ ਵੀ ਕੀ ਫਾਇਦਾ।
ਜੀ। ਜੀ ਬਿਲਕੁਲ।
ਸੋ ਇੱਕ ਬੜੀ ਦੁਚਿੱਤੀ ਦੇ ਵਿੱਚ ਹੈ, ਬੜੀ ਕਸੂਤੀ ਸਥਿਤੀ ਹੈ ਜਿਹੜੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਲਈ ਬਣੀ ਹੋਈ ਹੈ। ਹੁਣ ਜੇ ਤਾਂ ਫਿਰ ਕੁਝ ਦੇ ਲੈ ਕੇ ਗੱਲ ਹੋਵੇ ਜਾਂ ਤਾਂ ਇਹ ਹੋਵੇ ਸ਼੍ਰੋਮਣੀ ਅਕਾਲੀ ਦਲ ਕਹੇ ਕਿ ਤੁਸੀਂ ਘੱਟੋ ਘੱਟ ਸਾਡਾ ਮੂੰਹ ਦਿਖਾਈ ਦੇ ਲਈ ਇੱਕ ਤਰ੍ਹਾਂ ਦਾ ਬੰਦੀ ਸਿੰਘਾਂ ਵਾਲਾ ਇਸ਼ੂ ਹੈ ਉਹਨੂੰ ਸੋਲਵ ਕਰ ਦਿਓ ਘੱਟੋ ਘੱਟ ਜਿਹੜਾ ਸਿੱਖੀ ਵੋਟ ਬੈਂਕ ਹੈ, ਆਧਾਰ ਹੈ, ਉਹਦੇ ਵਿੱਚ ਤਾਂ ਚਲੋ ਜਾਣ ਜੋਗੇ ਹੋਣ।
ਜੀ, ਜੀ,
ਦੂਸਰਾ ਜਾਂ ਫਿਰ ਕਿਸਾਨੀ ਦੀ ਮੰਗਾਂ ਨੂੰ ਲੈ ਕੇ ਕੋਈ ਪੈਂਤੜਾ ਲੈ ਲਵੇ, ਕਿਉਂਕਿ 13 ਨੂੰ ਕੈਬਨਿਟ ਹੋਣੀ ਹੈ, ਕੋਈ ਵੀ ਅਨਾਉਂਸਮੈਂਟ ਹੋ ਸਕਦੀ ਹੈ।
ਜੀ ਬਿਲਕੁਲ।
ਅਗਰ ਉਹ ਕਿਸਾਨਾਂ ਦੇ ਪ੍ਰਤੀ ਕੋਈ ਅਨਾਉਂਸਮੈਂਟ ਹੋ ਜਾਂਦੀ ਹੈਗੀ ਹੈ ਤਾਂ ਭਾਜਪਾ ਲਈ ਵੀ ਤੇ ਕਿਸਾਨੀ ਸ਼੍ਰੋਮਣੀ ਅਕਾਲੀ ਦਲ ਲਈ ਵੀ ਜਿਹੜੇ ਰਾਹ ਹੈ ਉਹ ਫਿਰ ਸੁਖਾਲੇ ਹੋ ਜਾਣੇ ਨੇ।
ਜੀ।
ਜੇ ਬਿਨਾਂ ਕੁਝ ਦਿੱਤੇ ਲਏ, ਬਿਨਾਂ ਕਿਸੇ ਅਨਾਉਂਸਮੈਂਟ ਤੇ ਦੋਨਾਂ ਧਿਰਾਂ ਦਾ ਗੱਠਜੋੜ ਹੁੰਦਾ ਹੈ ਤਾਂ ਫਿਰ ਕਾਫੀ ਹੋਰ ਤਰ੍ਹਾਂ ਦੀਆਂ ਪੋਸੀਬਿਲਿਟੀਜ਼ ਹੈ ਜਿਹੜੀਆਂ ਉਹ ਬਣ ਜਾਂਦੀਆਂ ਨੇ। ਫਿਰ ਦੇਖਣਾ ਹੋਏਗਾ ਕਿ ਲੋਕ ਜਾਂ ਖਾਸ ਕਰਕੇ ਜਿਹੜਾ ਕਿਸਾਨੀ ਵਰਗ ਹੈ ਉਹ ਇਸ ਗੱਠਜੋੜ ਨੂੰ ਲੈ ਕੇ ਕਿਸ ਤਰ੍ਹਾਂ ਰਿਐਕਟ ਕਰਦਾ ਹੈਗਾ।
ਜੀ ਬਿਲਕੁਲ।
ਇਹ ਤਾਂ ਠੀਕ ਹੈ ਕਿ ਭਾਜਪਾ ਦਾ ਆਪਣਾ ਵੋਟ ਬੈਂਕ ਹੈ ਜਿਹੜਾ ਉਹ ਖੜਾ ਰਹਿ ਜਾਏਗਾ ਜਾਂ ਉਹਨਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲ ਜਾਏਗਾ, ਪਰ ਸੋਚਣ ਵਾਲੀ ਗੱਲ ਤਾਂ ਜਿਹੜੀ ਅਕਾਲੀ ਦਲ ਦੇ ਲਈ ਹੋਏਗੀ, ਕਿਉਂਕਿ ਅਕਾਲੀ ਦਲ ਨੇ ਪਿੰਡਾਂ 'ਚ ਜਾਣਾ ਹੈ, ਅਕਾਲੀ ਦਲ ਨੇ ਕਿਸਾਨਾਂ ਦੇ ਕੋਲ ਜਾਣਾ ਹੈਗਾ।
ਜੀ।
ਇਸ ਕਰਕੇ ਇਸ ਤਰ੍ਹਾਂ ਦੀਆਂ ਸਥਿਤੀਆਂ ਦੇ ਵਿੱਚ ਬਣੀ ਹੋਈ ਹੈ। ਪਰ ਜਿੰਨਾ ਕੁ ਸਾਨੂੰ ਆਪਣੇ ਸਰੋਤਾਂ ਤੋਂ ਪਤਾ ਲੱਗਿਆ ਹੈਗਾ ਉਹਦੇ ਵਿੱਚ ਇਹ ਹੈ ਕਿ ਜਿਹੜੀ ਪਾਰਲੀਮਾਨੀ ਬੋਰਡ ਦੀ ਮੀਟਿੰਗ ਹੋ ਰਹੀ ਹੈ ਉਹਦੇ ਵਿੱਚ ਦੇਖਿਆ ਆਪਾਂ ਜਿੱਥੇ ਜਿੱਥੇ ਗੱਠਜੋੜ ਦੀ ਪੋਸੀਬਿਲਿਟੀ ਲੱਗਦੀ ਹੈਗੀ ਜਾਂ ਕੀਤੇ ਜਾਣਾ ਹੈਗਾ, ਉਹ ਸਟੇਟਾਂ ਜਿਵੇਂ ਮਹਾਰਾਸ਼ਟਰ ਹੋ ਗਿਆ, ਬਿਹਾਰ ਹੋ ਗਿਆ ਜਾਂ ਪੰਜਾਬ ਹੋ ਗਿਆ, ਉਹਨਾਂ ਦੀ ਕਿਸੇ ਵੀ ਸੀਟ ਦੀ ਅਨਾਉਂਸਮੈਂਟ ਹੈ ਜਿਹੜੀ ਉਹ ਭਾਜਪਾ ਨੇ ਅਜੇ ਤੱਕ ਨਹੀਂ ਕੀਤੀ।
ਜੀ। ਬਿਲਕੁਲ।
ਪਰ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਅੱਜ ਤਾਂ ਚਲੋ ਇਦਾਂ ਦੀ ਡਿਸਕਸ਼ਨ ਚੱਲ ਹੀ ਰਹੀ ਹੈ ਸੀਟਾਂ ਬਾਰੇ, ਕਿ ਕੱਲ ਨੂੰ ਪੰਜਾਬ ਦੇ ਨੂੰ ਲੈ ਕੇ ਡਿਸਕਸ਼ਨ ਹੈ ਜਿਹੜੀ ਪਾਰਲੀਮੈਂਟਰੀ ਬੋਰਡ ਦੇ ਵਿੱਚ ਹੋਣੀ ਹੈ। ਇਹ ਸਮਝੌਤਾ ਹੋਏਗਾ ਜਾਂ ਨਹੀਂ ਹੋਏਗਾ, ਇਹਦੇ ਲਈ ਕੱਲ ਦਾ ਦਿਨ ਹੈ ਜਿਹੜਾ ਉਹ ਬੜਾ ਅਹਿਮ ਹੋਏਗਾ। ਕੱਲ ਨੂੰ ਸੋਮਵਾਰ ਵਾਲੇ ਦਿਨ ਉਹ ਡਿਸਕਸ਼ਨ ਹੋਏਗੀ। ਮੈਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਹੈ ਭਾਜਪਾ ਦੇ ਵਿਜੇ ਰੂਪਾਨੀ, ਉਹਨਾਂ ਨੂੰ ਵੀ ਉਹਦੇ ਵਿੱਚ ਬੁਲਾਇਆ ਗਿਆ।
ਜੀ,
ਕਿਹਾ ਤਾਂ ਇਹ ਵੀ ਜਾ ਰਿਹਾ ਸੀ ਕਿ ਸੁਨੀਲ ਜਾਖੜ ਹੋਰਾਂ ਨੂੰ ਵੀ ਉੱਥੇ ਬੁਲਾਇਆ ਗਿਆ, ਪਰ ਇਹਦੀ ਪੁਸ਼ਟੀ ਹੈ ਜਿਹੜੀ ਉਹ ਅਧਿਕਾਰਤ ਤੌਰ ਤੇ ਨਹੀਂ ਹੋ ਸਕੀ।
ਜੀ।
ਤੇ ਚਰਚੇ ਇਸੇ ਦੌਰਾਨ ਇਹ ਵੀ ਚੱਲ ਰਹੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਹੈ ਸੁਖਬੀਰ ਸਿੰਘ ਬਾਦਲ ਹੈ, ਉਹ ਵੀ ਮੰਗਲਵਾਰ ਨੂੰ ਦਿੱਲੀ ਜਾ ਰਹੇ ਨੇ।
ਜੀ।
ਹੋ ਸਕਦਾ ਕੋਈ ਗੱਲ ਨੂੰ ਕੋਈ ਗੱਲ ਤਨ ਪੱਤਨ ਲੱਗ ਜੇ ਤੇ ਉਹਦੀ ਜਿਹੜੀ ਫਾਰਮਲ ਅਨਾਉਂਸਮੈਂਟ ਹੈ ਉਹ ਮੰਗਲਵਾਰ ਨੂੰ ਹੋ ਜਾਵੇ। ਇਹ ਸਾਰੇ ਹਜੇ ਆਤਿਸ਼ ਪੂਰੀ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਕਿ ਕਿਆਸ ਨੇ, ਇਹਦੇ ਵਿੱਚ ਸੋਲਿਡ ਹੈ ਜਿਹੜਾ ਕੁਝ ਨਹੀਂ ਕਿਹਾ ਜਾ ਸਕਦਾ ਹੁੰਦਾ ਪੋਲਿਟਿਕਸ ਦੇ ਵਿੱਚ।
ਜੀ।
ਹੁਣ ਬਹੁਤ ਸਾਰੇ ਲੋਕ ਤਾਂ ਇਹ ਵੀ ਅੰਦਾਜ਼ੇ ਲਾ ਰਹੇ ਨੇ ਕਿ ਜਦੋਂ ਅੱਜ ਪਿੰਡ ਬਾਦਲ ਦੇ ਵਿੱਚ ਮਰਹੂਮ ਮੁੱਖ ਮੰਤਰੀ ਦੀ ਪਹਿਲੀ ਬਰਸੀ ਮਨਾਈ ਜਾ ਰਹੀ ਸੀ ਤਾਂ ਉੱਥੇ ਭਾਜਪਾ ਦੇ ਸਭ ਤੋਂ ਵੱਡੇ ਨੇਤਾ ਜਿਹੜੇ ਸੀ ਉਹ ਸੁਨੀਲ ਜਾਖੜ ਸੀ।
ਜੀ। ਜੀ।
ਉਹ ਵੀ ਇੱਕ ਸਟੇਟ ਯੂਨਿਟ, ਸੁਨੀਲ ਜਾਖੜ ਸਾਹਿਬ ਦੇ ਆਪਣੇ ਵੀ ਜਿਹੜੇ ਤਾਲੁਕਾਤ ਹੈ ਬਾਦਲ ਸਾਹਿਬ ਨਾਲ ਨਿੱਜੀ ਸੀ।
ਬਿਲਕੁਲ।
ਤਾਂ ਸੈਂਟਰਲ ਲੀਡਰਸ਼ਿਪ ਦਾ ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀ ਕਿ ਇਸ ਸੈਂਟਰ ਦੇ ਵਿੱਚੋਂ ਕੋਈ ਨਾ ਕੋਈ ਵਜ਼ੀਰ ਹੈ ਜਿਹੜਾ ਉਹ ਆਏਗਾ, ਘੱਟੋ ਘੱਟ ਇਹ ਤਾਂ ਲੱਗਦਾ ਸੀ ਕਿ ਵਿਜੇ ਰੂਪਾਨੀ ਜਿਹੜੇ ਉਹ ਬਰਸੀ ਸਮਾਗਮਾਂ ਦੇ ਵਿੱਚ ਹੋਣਗੇ, ਕਿਉਂਕਿ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਆਪਾਂ ਕਈ ਤਸਵੀਰਾਂ ਦੇ ਵਿੱਚ ਦੇਖਿਆ, ਚਾਹੇ ਉਹ ਗੁਜਰਾਤ ਦੀਆਂ ਹੋਣ ਚਾਹੇ ਦਿੱਲੀ ਦੀਆਂ, ਕਿ ਪੈਰੀਂ ਹੱਥ ਲਾਉਂਦੇ ਹੁੰਦੇ ਸੀ ਬਾਦਲ ਸਾਹਿਬ ਦੇ, ਬੜੇ ਉਹਨਾਂ ਦੇ ਨਿੱਘੇ ਤਾਲੁਕਾਤ ਸੀ ਇੱਕ ਤਰੀਕੇ ਨਾਲ।
ਜੀ। ਜੀ ਬਿਲਕੁਲ।
ਪਰ ਸੈਂਟਰਲ ਲੀਡਰਸ਼ਿਪ ਦਾ ਨਾਂ ਆਉਣਾ ਉਹ ਵੀ ਇੱਕ ਇੰਡੀਕੇਸ਼ਨ ਵਜੋਂ ਲਿਆ ਜਾਂਦਾ ਹੈ। ਪੋਲਿਟਿਕਸ ਜਿਵੇਂ ਕਿਹਾ ਜਾਂਦਾ ਹੈ ਕਿ ਨਾ ਕਿ ਪੋਲਿਟਿਕਸ ਦੇ ਵਿੱਚ ਸਿੰਬਲ ਤੇ ਪਰਸੈਪਸ਼ਨ ਹੈ ਜਿਹੜੀ, ਇਹ ਅਹਿਮ ਰੋਲ ਪਲੇ ਕਰਦੇ ਨੇ, ਹਨਾ।
ਜੀ।
ਛੋਟੀ ਛੋਟੀ ਇੰਡੀਕੇਸ਼ਨਸ ਹੁੰਦੀਆਂ ਨੇ। ਜੇ ਉੱਥੇ ਮੰਨ ਲਓ ਸੈਂਟਰਲ ਲੀਡਰਸ਼ਿਪ ਕੋਈ ਆ ਜਾਂਦੀ ਤਾਂ ਲੋਕਾਂ ਨੇ ਇਹ ਕਿਆਸ ਕਰਨਾ ਸ਼ੁਰੂ ਕਰ ਦੇਣਾ ਸੀ ਕਿ ਅਕਾਲੀ ਭਾਜਪਾ ਗੱਠਜੋੜ ਹੈ ਜਿਹੜਾ ਉਹ ਇੱਕ ਦੋ ਦਿਨਾਂ 'ਚ ਹੀ ਹੋਣ ਵਾਲਾ ਹੈਗਾ।
ਜੀ।
ਜਦੋਂ ਹੁਣ ਨਹੀਂ ਉੱਥੇ ਲੀਡਰਸ਼ਿਪ ਆਈ ਤਾਂ ਲੋਕਾਂ ਨੇ ਉਹਦੇ ਰਿਜ਼ਲਟ ਹੈ ਜਿਹੜੇ, ਅੰਦਾਜ਼ੇ ਹੈ ਜਿਹੜੇ, ਉਹ ਹੋਰ ਤਰੀਕੇ ਦੇ ਕੱਢ ਲਏ ਕਿ ਸ਼ਾਇਦ ਇਹ ਗੱਠਜੋੜ ਹੈ ਜਿਹੜਾ ਹੁਣ ਉਹ ਸਿਰੇ ਨਾ ਚੜ੍ਹੇ।
ਬਿਲਕੁਲ। ਜੀ।
ਸੋ ਭਾਜਪਾ ਲਈ ਤਾਂ ਮੈਨੂੰ ਲੱਗਦਾ ਕਿ ਭਾਜਪਾ ਦੀ ਜਿਹੜੀ ਆਪਣੀ ਲੀਡਰਸ਼ਿਪ ਹੈ ਸਟੇਟ ਵਾਲੀ, ਜਿਵੇਂ ਜਾਖੜ ਸਾਹਿਬ ਹੈ, ਸੁਨੀਲ ਜਾਖੜ ਨੇ ਤਾਂ 2 ਦਿਨ ਪਹਿਲਾਂ ਹੀ ਕਿਹਾ ਹੈਗਾ ਕਿ ਉਹਨਾਂ ਨੇ ਗੱਠਜੋੜ ਦੀ ਹਮਾਇਤ ਵੀ ਕੀਤੀ ਹੈਗੀ ਹੈ, ਤੇ ਨਾਲ ਹੀ ਉਹ ਕਹਿ ਦਿੰਦੇ ਨੇ ਕਿ ਅਸੀਂ 13 ਸੀਟਾਂ ਤੋਂ ਇਕੱਲੇ ਤੌਰ ਤੇ ਲੜਨ ਲਈ ਪੂਰੀ ਤਿਆਰੀ ਖਿੱਚਤੀ।
ਜੀ।
ਉਹਨਾਂ ਨੇ ਤਾਂ ਆਪਣੀ ਜਿਹੜੀ ਕੰਪੇਨ ਹੈ ਉਹ ਵੀ ਲਾਂਚ ਕਰਤੀ, ਤੁਹਾਡੇ ਸਾਹਮਣੇ ਦੇਖਿਆ ਹੀ ਆਪਾਂ ਕਿ ਪੰਜਾਬ ਦੇ ਵਿੱਚ ਉਹਨੇ ਸੰਕਲਪ ਪੱਤਰ ਜਿਹੜਾ ਬਣਾਉਣਾ ਹੈਗਾ ਉਹਦੀ ਰਾਏ ਜਾਣਨ ਲਈ ਉਹਨਾਂ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੈਨਾਂ ਜਿਹੜੀਆਂ ਉਹ ਭੇਜੀਆਂ ਨੇ।
ਜੀ। ਬਿਲਕੁਲ।
ਸੋ ਉਹਨਾਂ ਨੇ ਆਪਣੀ ਇੰਡੀਵਿਜੂਅਲੀ ਵੀ ਤਿਆਰੀ ਸ਼ੁਰੂ ਕਰਤੀ ਤੇ ਨਾਲ ਹੀ ਨਾਲ ਹੀ ਜਾਖੜ ਸਾਹਿਬ ਕਹਿ ਰਹੇ ਨੇ ਕਿ ਅਲਾਇੰਸ ਦੀ ਪੋਸੀਬਿਲਿਟੀ ਹੈ। ਉਹ ਕਹਿੰਦੇ ਨੇ ਕਿ ਫੈਡਰਲਿਜ਼ਮ ਦੇ ਵਿੱਚ ਜਿਹੜੀ ਖੇਤਰੀ ਪਾਰਟੀਆਂ ਉਹਨਾਂ ਦਾ ਅਹਿਮ ਯੋਗਦਾਨ ਹੁੰਦਾ ਔਰ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਉਹ ਖੇਤਰੀ ਪਾਰਟੀ ਨਾਲ ਜੁੜੀਆਂ ਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਉਮੀਦ ਹੁੰਦੀ ਹੈ ਕਿ ਇਹ ਰੀਜਨਲ ਪਾਰਟੀਆਂ ਹੀ ਸਾਡੀ ਉਮੀਦਾਂ ਦੀਆਂ, ਸਾਡੀ ਆਵਾਜ਼ ਹੈ ਜਿਹੜੀ ਸੈਂਟਰ ਦੇ ਵਿੱਚ ਬਣ ਸਕਦੀਆਂ ਨੇ।
ਜੀ। ਜੀ।
ਸੋ ਇਸ ਤਰ੍ਹਾਂ ਕਈ ਤਰ੍ਹਾਂ ਦੇ ਕਿਆਸ ਚੱਲ ਰਹੇ ਨੇ, ਪਰ ਦੇਖਦੇ ਹਾਂ ਇੱਕ ਨਵੇਂ ਹੋਰ ਅੰਦਾਜ਼ੇ ਲੱਗਣੇ ਸ਼ੁਰੂ ਹੋਏ ਆ ਕਿ ਕੱਲ੍ਹ ਨੂੰ ਜਿਹੜੀ ਪਾਰਲੀਮੈਂਟਰੀ ਬੋਰਡ ਦੇ ਵਿੱਚ ਇਹ ਮਸਲਾ ਪੰਜਾਬ ਵਾਲਾ ਵਿਚਾਰਿਆ ਜਾਣਾ ਹੈ ਔਰ ਇਹਦੀ ਫਾਰਮਲ ਜਿਹੜੀ ਅਨਾਉਂਸਮੈਂਟ ਹੈ ਹੋ ਸਕਦਾ ਕਿ ਮੰਗਲਵਾਰ ਵਾਲੇ ਦਿਨ ਹੋ ਜਾਵੇ।
ਜੀ। ਚਰਨਜੀਤ ਜੀ, ਜਦੋਂ ਆਪਾਂ ਗੱਲ ਲੋਕ ਸਭਾ ਚੋਣਾਂ ਨਾਲ ਜੁੜੀਆਂ ਕਰ ਰਹੇ ਹਾਂ ਤਾਂ ਲੋਕ ਸਭਾ ਚੋਣਾਂ ਤੋਂ ਕੁਝ ਦਿਨ ਪਹਿਲਾਂ ਹੀ ਕਹਿ ਲਈਏ ਭਾਰਤੀ ਚੋਣ ਕਮਿਸ਼ਨ ਦੇ ਸੀਨੀਅਰ ਅਧਿਕਾਰੀ ਅਰੁਣ ਗੋਇਲ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੀ ਚਰਚਾਵਾਂ ਚੱਲ ਰਹੀਆਂ ਨੇ। ਤਾਂ ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਵੀ ਕਿ ਇਸ ਅਸਤੀਫੇ ਨੂੰ ਤੁਸੀਂ ਕੀ ਦੇਖਦੇ ਹੋ ਜਾਂ ਕੀ ਸਮਝਦੇ ਹੋ ਵੀ ਇਸ ਅਸਤੀਫੇ ਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ?
ਦੇਖੋ ਆਤਿਸ਼, ਪਹਿਲਾਂ ਜਿਹੜਾ ਚੋਣ ਕਮਿਸ਼ਨ ਸੀ ਉਹ ਆਪਾਂ ਕਹਿ ਲਈਏ ਕਿ ਇੱਕ ਮੈਂਬਰ ਸੀ, ਫਿਰ ਵਧਾ ਕੇ ਇਹਨੂੰ 3 ਮੈਂਬਰੀ, 2 ਮੈਂਬਰ ਹੁੰਦੇ ਨੇ, ਇੱਕ ਚੀਫ ਇਲੈਕਸ਼ਨ ਕਮਿਸ਼ਨਰ ਇਹਦਾ ਹੁੰਦਾ ਹੈਗਾ, ਜਿਹਦੇ ਵਿੱਚ ਕੰਸਟੀਟਿਊਸ਼ਨ ਦੇ ਵਿੱਚ ਤਕਰੀਬਨ ਇਕੁਅਲ ਪਾਵਰਸ ਹੈ ਜਿਹੜੀਆਂ ਇਹਨਾਂ ਨੂੰ ਦਿੱਤੀਆਂ ਗਈਆਂ ਨੇ, ਆਪਸੀ ਸਹਿਮਤੀ ਨਾਲ ਜਿਹੜੇ ਫੈਸਲੇ ਉਹ ਲਏ ਜਾਂਦੇ ਨੇ।
ਜੀ। ਜੀ। ਜੀ।
ਹੁਣ ਜਦੋਂ ਅਰੁਣ ਗੋਇਲ ਨੇ ਅਸਤੀਫਾ ਦਿੱਤਾ ਤਾਂ ਬੜੀ ਇਹਦੇ ਨੂੰ ਲੈ ਕੇ ਬੜੀਆਂ ਅਟਕਲਾਂ ਜਿਹੜੀਆਂ ਨਾਲੋਂ ਨਾਲ ਲੱਗਣੀਆਂ ਸ਼ੁਰੂ ਹੋ ਗਈਆਂ। ਬਹੁਤ ਚਿਰ ਮਤਲਬ ਲੋਕਾਂ ਨੂੰ ਉਮੀਦ ਨਹੀਂ ਸੀ ਕਿ ਇਸ ਕਿਸਮ ਦਾ ਕੋਈ ਅਸਤੀਫਾ। ਵੱਡੀ ਗੱਲ ਹੈ ਟਾਈਮਿੰਗ ਨੂੰ ਲੈ ਕੇ।
ਜੀ।
ਹੁਣ ਜਦੋਂ ਆਪਾਂ ਕਹਿੰਦੇ ਕਿ ਹਫ਼ਤੇ ਤੱਕ ਹੈ ਉਹ ਕੋਡ ਆਫ ਕੰਡਕਟ ਲੱਗ ਜਾਣਾ ਜਾਂ ਚੋਣਾਂ ਜਿਹੜਾ ਅਨਾਉਂਸਮੈਂਟ ਹੋ ਜਾਣੀ ਹੈ, ਐਨ ਚੋਣਾਂ ਤੋਂ ਪਹਿਲਾਂ ਅਰੁਣ ਗੋਇਲ ਦਾ ਜਿਹੜਾ ਅਸਤੀਫਾ ਆਉਣਾ ਔਰ ਉਹਨੂੰ ਨਾਲੋਂ ਨਾਲ ਪ੍ਰਵਾਨ ਕੀਤੇ ਜਾਣਾ ਔਰ ਫਿਰ ਉਹਦੀ ਜਾਣਕਾਰੀ ਬਕਾਇਦਾ ਰੂਪ ਦੇ ਵਿੱਚ ਲਾ ਮਿਨਿਸਟਰੀ ਵੱਲੋਂ ਦਿੱਤੀ ਜਾਣੀ, ਔਰ ਕਾਫੀ ਤਰ੍ਹਾਂ ਦੇ ਕਿਆਸ ਲੱਗਦੇ ਨੇ, ਕਈ ਤਰ੍ਹਾਂ ਦੇ ਜਿਹੜੇ ਭੇਤ ਵੀ ਬਣੇ ਹੋਏ ਨੇ, ਕਿਉਂਕਿ ਅਸਤੀਫੇ ਦੇ ਵਿੱਚ ਉਹਨਾਂ ਨੇ ਆਪਣੇ ਨਿੱਜੀ ਕਾਰਨਾਂ ਦਾ ਇੱਕ ਤਰੀਕੇ ਨਾਲ ਹਵਾਲਾ ਦਿੱਤਾ ਹੈਗਾ।
ਜੀ ਜੀ ਜੀ।
ਇਹ ਉਹੀ ਅਰੁਣ ਗੋਇਲ ਨੇ ਕਿ ਜਿਨ੍ਹਾਂ ਨੂੰ ਪ੍ਰੀਮੈਚੁਰ ਰਿਟਾਇਰਮੈਂਟ ਦਵਾ ਕੇ ਰਾਤੋਂ ਰਾਤ ਹੈ ਜਿਹੜਾ ਉਹ ਇੱਕ ਤਰੀਕੇ ਨਾਲ ਆਪਣਾ ਚੋਣ ਕਮਿਸ਼ਨਰ ਹੈ ਜਿਹੜਾ ਬਣਾਇਆ ਗਿਆ ਸੀ ਭਾਜਪਾ ਦੀ ਸਰਕਾਰ ਵੱਲੋਂ।
ਜੀ।
ਇਹਨਾਂ ਦੀ ਨਿਯੁਕਤੀ ਨੂੰ ਬਾਅਦ ਚ ਚੈਲੰਜ ਵੀ ਕੀਤਾ ਗਿਆ ਸੀ, ਜਦੋਂ ਸੁਪਰੀਮ ਕੋਰਟ ਨੇ ਜਿਹੜੇ ਇੱਕ ਵਿਧੀ ਵਿਧਾਨ ਨਵਾਂ ਨਿਯੁਕਤੀ ਬੋਰਡ ਇੱਕ ਤਰੀਕੇ ਨਾਲ ਬਣਾਇਆ ਸੀਗਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇੱਕ ਪ੍ਰਾਈਮ ਮਿਨਿਸਟਰ ਹੋਏਗਾ, ਇੱਕ ਵਿਰੋਧੀ ਧਿਰ ਦਾ ਨੇਤਾ ਹੋਏਗਾ ਤੇ ਇੱਕ ਚੀਫ ਜਸਟਿਸ, ਤਿੰਨ ਮੈਂਬਰੀ ਬੋਰਡ ਇੱਕ ਤਰ੍ਹਾਂ ਦਾ ਬਣੇਗਾ ਜਿਹੜਾ ਚੋਣ ਕਰੇਗਾ ਕਮਿਸ਼ਨਰਾਂ ਦੀ ਔਰ ਚੀਫ ਇਲੈਕਸ਼ਨ ਕਮਿਸ਼ਨਰ ਦੀ।
ਜੀ ਜੀ
ਜਿਵੇਂ ਹੁਣ ਇਹਨਾਂ ਦਾ ਤਾਂ ਆਪਣਾ ਟਰਮ ਵੀ ਹਜੇ 27 ਤੱਕ ਪਈ ਸੀ, ਇਹਨਾਂ ਦੀ ਅਰੁਣ ਗੋਇਲ ਨੇ ਤਾਂ ਅੱਗੇ ਜਾ ਕੇ ਜਿਹੜਾ ਚੀਫ ਇਲੈਕਸ਼ਨ ਕਮਿਸ਼ਨਰ ਵੀ ਬਣਨਾ ਸੀ।
ਜੀ, ਬਿਲਕੁਲ।
ਸੋ ਐਸੇ ਮੋੜ ਤੇ ਕਿਹੜੀ ਗੱਲ ਹੋਈ, ਕਿਹੜੀ ਵਜ੍ਹਾ ਬਣੀ ਜਿਹਦੇ ਕਰਕੇ ਇਹਨਾਂ ਨੂੰ ਅਸਤੀਫਾ ਦੇਣਾ ਪੈ ਗਿਆ?
ਜੀ।
ਤੇ ਨਾਲੇ ਤਾਂ ਆਪਣੀ ਚੁਆਇਸ ਸੀ ਭਾਜਪਾ ਦੀ, ਉਹਨਾਂ ਦਾ ਆਪਣਾ ਸੀ, ਅੱਖਾਂ ਦਾ ਤਾਰਾ ਸੀ, ਇਸ ਕਰਕੇ ਇਹਨਾਂ ਵੱਲੋਂ ਰਿਜ਼ਾਈਨ ਕੀਤਾ ਜਾਂਦਾ। ਠੀਕ ਹੈ, ਕੋਈ ਵਿਰੋਧੀ ਸੁਰ ਰੱਖਣ ਵਾਲਾ ਹੋਵੇ ਉਹ ਤੇ ਆਪਣੀ ਸਮਝ ਪੈਂਦੀ ਹੈਗੀ ਆ, ਪਰ ਇਹਨਾਂ ਤੇ ਵੀ ਕਿਸੇ ਨਾ ਕਿਸੇ ਕਿਸਮ ਦਾ ਕੋਈ ਦਬਾਅ ਹੈ, ਜਿਹੜਾ ਪ੍ਰੈਸ਼ਰ ਹੈ ਉਹ ਜ਼ਰੂਰ ਹੋਏਗਾ, ਕਿਉਂਕਿ ਇਸ ਤਰ੍ਹਾਂ ਦਾ ਕਿਆਸ ਹੈ ਜਿਹੜਾ ਕੀਤਾ ਜਾ ਰਿਹਾ ਹੈਗਾ।
ਜੀ। ਜੀ।
ਕਿਉਂਕਿ ਇਹ ਵੀ ਯਾਦ ਹੈ ਤੁਹਾਨੂੰ, ਆਤਿਸ਼ ਪਤਾ ਹੈਗਾ ਕਿ ਪਾਰਲੀਮੈਂਟ ਦੇ ਵਿੱਚ ਜਾ ਕੇ ਜਿਹੜੀ ਸੁਪਰੀਮ ਕੋਰਟ ਦੀ ਗੱਲ ਸੀ ਉਹਨੂੰ ਰੱਦ ਕਰਕੇ ਆਪਣੇ ਤਰੀਕੇ ਨਾਲ ਜਿਹੜੀ ਗੱਲ ਆਪਾਂ ਨੂੰ ਫਿੱਟ ਬਹਿੰਦੀ ਸੀ, ਉਹਨਾਂ ਨੇ ਕਿਹਾ ਕਿ ਸੁਪਰੀਮ ਕੋਰਟ ਦਾ ਜਸਟਿਸ ਨਹੀਂ, ਚੀਫ ਜਸਟਿਸ ਨਹੀਂ ਇਹਦੇ ਬੋਰਡ ਦੇ ਵਿੱਚ ਹੋਏਗਾ, ਇਹਦੇ ਵਿੱਚ ਪ੍ਰਧਾਨ ਮੰਤਰੀ ਹੋਏਗਾ, ਜਿਹੜਾ ਵਿਰੋਧੀ ਧਿਰ ਦਾ ਨੇਤਾ ਉਹ ਹੋਏਗਾ ਤੇ ਤੀਸਰਾ ਇੱਕ ਕੈਬਨਿਟ ਮੰਤਰੀ ਹੋਏਗਾ।
ਜੀ ਜੀ।
ਉਹਦਾ ਮਤਲਬ ਕਿ ਆਪਣੀ ਚੁਆਇਸ ਰੱਖ ਕੇ ਆਪਣੀ ਮਨਮਰਜ਼ੀ ਦਾ ਜਿਹੜਾ ਚੀਜ਼ ਹੈ ਜਿਹੜੀ ਕਮਿਸ਼ਨਰ ਹੈ ਉਹ ਨਿਯੁਕਤ ਕਰਨਗੇ। ਹੁਣ ਇਸ ਘੜੀ ਦੇ ਵਿੱਚ ਦੋ ਮੈਂਬਰਾਂ ਦੀ ਜਿਹੜੀ ਅਸਾਮੀਆਂ ਨੇ ਇੱਕ ਤਰੀਕੇ ਨਾਲ ਖਾਲੀ ਹੋ ਗਈਆਂ ਨੇ। ਇਕੱਲੇ ਰਜੀਵ ਕੁਮਾਰ ਹੈ ਜਿਹੜੇ ਮੁੱਖ ਚੋਣ ਕਮਿਸ਼ਨਰ ਨੇ, ਉਹਨਾਂ ਲਈ ਐਡੇ ਦੇਸ਼ ਦੇ ਵਿੱਚ 7 ਜਾਂ 9 ਪੜਾਵਾਂ ਦੇ ਵਿੱਚ ਚੋਣਾਂ ਕਰਾਉਣੀਆਂ ਇਕੱਲੇ ਲਈ ਪੋਸੀਬਲ ਨਹੀਂ ਹੁੰਦੀਆਂ।
ਜੀ
ਇਸ ਘੜੀ ਦੇ ਵਿੱਚ ਇੱਕ ਤਰ੍ਹਾਂ ਦਾ ਕਨਸਟੀਟਿਊਸ਼ਨਲ ਕ੍ਰਾਈਸਿਸ ਵੀ ਕਹਿ ਸਕਦੇ ਹਾਂ। ਹੁਣ ਦੇਰ ਸਵੇਰ ਇਹਨਾਂ ਨੇ ਆਪਣੇ ਚੁਆਇਸ ਵਾਲੇ ਬੰਦੇ ਆ ਜਿਹੜੇ ਉਹ ਵੀ ਲਗਾ ਦਿੰਦੇ ਆ। ਮਾਮਲਾ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਅਧੀਨ ਵੀ ਹੈ, ਉਹ ਵੀ ਫੈਸਲਾ ਦੇਰ ਸਵੇਰ ਹੈ ਜਿਹੜਾ ਉਹ ਕਿਸੇ ਨਾ ਰੂਪ ਵਿੱਚ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਉਹ ਸੁਣਵਾਈ ਦੀ ਤਰੀਕ ਸੀ, ਇਸ ਕਰਕੇ ਪ੍ਰੈਸ਼ਰ ਹੇਠ ਅਸਤੀਫਾ ਦਿੱਤਾ।
ਜੀ
ਕਈ ਇਹ ਸਰਕਲ ਕਹਿੰਦੇ ਨੇ ਕਿ ਵੀ ਪੋਲੀਟੀਕਲ ਨਜ਼ਰੀਏ ਤੋਂ ਕੋਈ ਪ੍ਰੈਸ਼ਰ ਬਿਲਡ ਹੋਇਆ ਹੋਵੇਗਾ ਤਾਂ ਕਰਕੇ ਰਿਜ਼ਾਈਨ ਹੈ ਜਿਹੜਾ ਕੀਤਾ ਹੈਗਾ। ਆਪਾਂ ਦੇਖਦੇ ਹਾਂ ਕਿ ਜਦੋਂ ਤੋਂ ਇਹ ਭਾਜਪਾ ਪਹਿਲਾਂ ਵੀ ਚਾਹੇ ਯੂਪੀਏ ਦੀ ਸਰਕਾਰ ਸੀ, ਪਰ ਉਦੋਂ ਜਿਹੜੀਆਂ ਇਹ ਇੰਸਟੀਟਿਊਸ਼ਨ ਸੀ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਕਿ ਇਹ ਜਿਹੜੀ ਜਮਹੂਰੀਅਤ ਦੀ ਇੱਕ ਤਰ੍ਹਾਂ ਦੀ ਰੂਹ ਹੁੰਦੀਆਂ ਨੇ, ਚਾਹੇ ਉਹ CBI ਹੋਵੇ, ਚਾਹੇ ਇਨਕਮ ਟੈਕਸ ਹੋਵੇ, ਚਾਹੇ ਇਹ ਕੰਸਟੀਟਿਊਸ਼ਨ ਜਿੰਨੀਆਂ ਬਾਡੀਜ਼ ਹੁੰਦੀਆਂ ਨੇ, ਇਲੈਕਸ਼ਨ ਕਮਿਸ਼ਨ ਹੋਵੇ, ਠੀਕ ਹੈ, ਇਹਨਾਂ ਤੇ ਘੱਟੋ ਘੱਟ ਇਹਨਾਂ ਦੀ ਛਵੀ ਬਰਕਰਾਰ ਰਹਿਣੀ ਚਾਹੀਦੀ ਹੈਗੀ ਹੈ।
ਜੀ, ਬਿਲਕੁਲ।
ਆਪਣੇ ਯਾਦ ਹੋ ਦਰਸ਼ਕਾਂ ਨੂੰ ਕਿ ਟੀਐਨ ਸੈਸ਼ਨ ਆਏ ਸੀ। ਟੀਐਨ ਸੈਸ਼ਨ ਦੇ ਬਾਅਦ ਮੈਨੂੰ ਲੱਗਦਾ ਕਿ ਪਿੰਡਾਂ ਦੇ ਰੂਰਲ ਏਰੀਏ ਦੇ ਵਿੱਚ ਵੀ ਇਹ ਗੱਲ ਪਤਾ ਲੱਗ ਗਈ ਕਿ ਚੋਣ ਕਮਿਸ਼ਨਰ ਕੌਣ ਹੈਗਾ।
ਜੀ ਬਿਲਕੁਲ।
ਅੱਜ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਵੀ ਚੋਣ ਕਮਿਸ਼ਨਰ ਕੌਣ ਹੈ, ਮੁੱਖ ਚੋਣ ਕਮਿਸ਼ਨਰ ਕੌਣ ਹੈ, ਕਿਸੇ ਨੂੰ ਨਹੀਂ ਪਤਾ ਹੋਏਗਾ।
ਜੀ ਬਿਲਕੁਲ।
ਉਹਨਾਂ ਨੇ ਇਸ ਤਰ੍ਹਾਂ ਦੇ ਕੰਮ ਕੀਤੇ ਸੀ ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਕੰਮ ਹੀ ਇਹ ਹੁੰਦਾ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਉਣੇ ਤੁਸੀਂ ਨਿਰਪੱਖ ਰਹਿ ਕੇ, ਤਾਂ ਹੀ ਛਵੀ ਬਚੇਗੀ ਉਸ ਕਮਿਸ਼ਨ ਦੀ ਜੇ ਤੁਸੀਂ ਨਿਰਪੱਖ ਹੋਵੋਗੇ, ਸੁਤੰਤਰ ਹੋਵੋਗੇ, ਕਿਸੇ ਦਾ ਪ੍ਰਭਾਵ ਨਹੀਂ ਕਬੂਲੋਗੇ।
ਜੀ।
ਤੇ ਟੀਐਨ ਸੇਸ਼ਨ ਨੂੰ ਬੱਚਾ ਬੱਚਾ ਜਾਣਨ ਲੱਗ ਗਿਆ ਸੀ।
ਜੀ।
ਉਹਨਾਂ ਨੇ ਜਿਹੜੀ ਇੱਕ ਬਿਲਡ ਕੀਤੀ ਸੀ, ਇਹਦੀ ਅਕਸ਼ ਬਿਲਡ ਕੀਤਾ ਸੀ ਇਸ ਇੰਸਟੀਟਿਊਸ਼ਨ ਦਾ, ਉਹ ਹੁਣ ਕਾਫੀ ਪਿਛਲੇ ਟਾਈਮ ਤੋਂ ਸਾਰੀਆਂ ਇੰਸਟੀਟਿਊਸ਼ਨਾਂ ਨੂੰ ਢਾਹ ਲੱਗ ਰਹੀ ਹੈ। ਸੀਬੀਆਈ ਦੀ ਆਪਾਂ ਗੱਲ ਕਰਦੇ ਹਾਂ, ਈਡੀ ਦੀ ਗੱਲ ਕਰਦੇ ਹਾਂ, ਸਾਰਿਆਂ ਨੂੰ ਇੱਕ ਤਰ੍ਹਾਂ ਦਾ ਮਿਸਯੂਜ਼ ਹੈ ਜਿਹੜੀ ਹਕੂਮਤ ਕਰਦੀ ਹੈ।
ਜੀ।
ਪਹਿਲਾਂ ਵੀ ਯੂਪੀਏ ਵੇਲੇ ਵੀ ਹੁੰਦਾ ਰਿਹਾ, ਪਰ ਹੁਣ ਤਾਂ ਨੰਗੇ ਚਿੱਟੇ ਜਿਵੇਂ ਹੋਣਾ ਸ਼ੁਰੂ ਹੋ ਗਿਆ ਹੈ।
ਜੀ।
ਇਸ ਕਰਕੇ ਜਿਹੜੇ ਇਸ ਤਰ੍ਹਾਂ ਦੇ ਰੈਜੀਗਨੇਸ਼ਨ ਜਦੋਂ ਆਉਂਦੇ ਨੇ ਤਾਂ ਇਹ ਜਿੱਥੇ ਮਤਲਬ ਇਸ ਤਰ੍ਹਾਂ ਦੇ ਕ੍ਰਾਈਸਿਸ ਪੈਦਾ ਹੋ ਜਾਂਦੇ ਨੇ, ਉਹਦੀ ਟਾਈਮਿੰਗ ਲਈ ਕਈ ਤਰ੍ਹਾਂ ਦੇ ਸਵਾਲ ਉੱਠਦੇ ਨੇ, ਉੱਥੇ ਇੰਸਟੀਟਿਊਸ਼ਨ ਦੀ ਜਿਹੜੀ ਛਵੀ ਹੈ ਉਹ ਵੀ ਦਾਅ ਤੇ ਲੱਗਦੀ ਹੈ।
ਜੀ। ਚਰਨਜੀਤ ਜੀ, ਅੱਜ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਪੰਜਾਬ ਭਰ ਦੇ ਵਿੱਚ ਰੇਲ ਰੋਕੋ ਅੰਦੋਲਨ ਕੀਤੇ ਗਏ, ਥਾਂ ਥਾਂ ਤੇ ਰੇਲਾਂ ਰੋਕੀਆਂ ਗਈਆਂ, ਤੇ ਅਸੀਂ ਜਾਣਨਾ ਚਾਹਾਂਗੇ ਅੱਜ ਦੇ ਅੰਦੋਲਨ ਕਿਹੋ ਜਿਹੇ ਰਹੇ ਤੇ ਇਸ ਦੇ ਵਿੱਚ ਕੀ ਕਾਰਨ ਨੇ। ਤੇ ਦੂਜੀ ਗੱਲ ਨਾਲ ਇਹ ਵੀ ਆਉਂਦੀ ਹੈ, ਕੀ ਤੁਹਾਨੂੰ ਲੱਗਦਾ ਵੀ ਕਿ ਇਹੋ ਜਿਹੇ ਸੰਘਰਸ਼ਾਂ ਰਾਹੀਂ ਜਾਂ ਇਹੋ ਜਿਹੇ ਅੰਦੋਲਨਾਂ ਰਾਹੀਂ ਜਿਹੜਾ ਇਸ ਸਮੇਂ ਸਰਕਾਰ ਤੇ ਕੀ ਜਿਹੜਾ ਦਬਾਅ ਬਣਾਉਣ 'ਚ ਕਿਸਾਨ ਕਾਮਯਾਬ ਹੋ ਸਕਣਗੇ?
ਅਸਲ 'ਚ ਆਤਿਸ਼ ਇਹ ਹੈ ਵੀ ਹੁਣ ਜਦੋਂ ਵੀ ਕੋਈ ਕ੍ਰਾਈਸਿਸ ਇਦਾਂ ਦਾ ਬਿਲਡ ਹੁੰਦਾ ਜਾਂ ਅੰਦੋਲਨ ਚੱਲਦੇ ਨੇ, ਘੋਲ ਚੱਲਦੇ ਨੇ, ਖਾਸ ਕਰਕੇ ਕਿਸਾਨੀ ਦਾ, ਹੁਣ ਸਾਡੇ ਹਿੰਦੁਸਤਾਨ ਦੇ ਲੋਕਾਂ 'ਚ, ਖਾਸ ਕਰਕੇ ਜਿਹੜੇ ਨਾਰਥ ਦੇ ਲੋਕਾਂ ਦੇ ਵਿੱਚ, ਇੱਕ ਜਿਹੜਾ ਕਿਸਾਨ ਅੰਦੋਲਨ ਦਿੱਲੀ ਦੇ ਵਿੱਚ ਚੱਲਿਆ ਸੀ, ਉਹਨੇ ਇੱਕ ਸਾਡੇ ਇੱਕ ਨਾ ਸਿਖਰ ਹੈ ਜਿਹੜਾ ਟੌਪ ਹੈ ਉਹ ਸੈੱਟ ਕਰਤਾ।
ਜੀ। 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 ਜੀ।
ਅਸੀਂ ਹੁਣ ਜਦੋਂ ਵੀ ਕੋਈ ਵੀ ਅੰਦੋਲਨ ਨੂੰ ਦੇਖਦੇ ਹਾਂ, ਖਾਸ ਕਰਕੇ ਇਸ ਕਿਸਮ ਦੇ ਨੂੰ ਜਿਹੜਾ ਸੈਂਟਰ ਨਾਲ ਅਸੀਂ ਟੱਕਰ ਲੈਂਦੇ ਹਾਂ ਜਦੋਂ, ਤਾਂ ਸਾਡੇ ਦਿਮਾਗ ਦੇ ਵਿੱਚ ਜਿਹੜਾ ਦਿੱਲੀ ਵਾਲਾ ਅੰਦੋਲਨ ਉਹ ਆ ਜਾਂਦਾ ਹੈ।
ਜੀ।
ਅਸੀਂ ਉਮੀਦ ਕਰਦੇ ਹਾਂ ਕਿ ਉਸ ਪੱਧਰ ਦਾ ਹੋਏਗਾ, ਉਨੀ ਸੋਝੀ ਵਾਲਾ ਹੋਏਗਾ, ਉਨੇ ਜਾਬਤੇ ਵਾਲਾ ਹੋਏਗਾ, ਤੇ ਜਦੋਂ ਅਸੀਂ ਉਹਦੇ ਨਾਲ ਕੰਪੇਅਰ ਕਰਦੇ ਹਾਂ ਤਾਂ ਸਾਨੂੰ ਫਿਰ ਬਹੁਤ ਚੀਜ਼ਾਂ ਜਿਹੜੀਆਂ ਉਹ ਮਿਸਿੰਗ ਜਾਪਦੀਆਂ ਹੈਗੀਆਂ ਨੇ।
ਬਿਲਕੁਲ, ਜੀ।
ਅੱਜ ਜਿਹੜੀ ਐਸਕੇਐਮ ਨਾਨ ਪੋਲੀਟੀਕਲ ਸੀ, ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਜਿਹੜਾ ਸੀਗਾ, ਉਹਨਾਂ ਨੇ ਮਿਲ ਕੇ, ਔਰ ਦੂਸਰਾ ਜਿਹੜਾ ਮੇਨ ਐਸਕੇਐਮ ਹੈ, ਉਹਨਾਂ ਦੀਆਂ ਚਾਰ ਜਥੇਬੰਦੀਆਂ ਵੀ ਇਹਦੇ ਵਿੱਚ ਇਨਵੋਲਵ ਹੋਈਆਂ ਨੇ, ਉਹਨਾਂ ਨੇ ਵੀ ਤਾਲਮੇਲ ਦੇ ਰੂਪ ਦੇ ਵਿੱਚ ਸੰਘਰਸ਼ ਅੱਜ ਸਾਥ ਦਿੱਤਾ ਹੈਗਾ।
ਜੀ।
ਤੇ ਤਕਰੀਬਨ 52 ਕੁ ਥਾਵਾਂ ਤੇ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ ਗਈਆਂ ਸੀ 4 ਘੰਟਿਆਂ ਲਈ। ਉਹਦੇ ਨਾਲ ਮੈਨੂੰ ਲੱਗਦਾ 150 ਦੇ ਕਰੀਬ ਟ੍ਰੇਨ ਹੈ ਜਿਹੜੀ ਦੱਸਦੇ ਨੇ ਰੇਲਵੇ ਵਾਲੇ ਕਿ ਉਹ ਅਫੈਕਟ ਹੋਈ ਹੈ।
ਜੀ। ਜੀ।
ਤੇ ਹਰਿਆਣੇ ਦੇ ਵਿੱਚ ਵੀ 8-9 ਥਾਵਾਂ ਤੇ ਜਿਹੜੀਆਂ ਟ੍ਰੇਨਾਂ ਰੋਕੀਆਂ ਗਈਆਂ ਨੇ। ਮੇਨਲੀ ਇਹ ਦੱਸਿਆ ਜਾ ਰਿਹਾ ਕਿ ਪੰਜਾਬ ਹਰਿਆਣਾ ਦੇ ਵਿੱਚ ਹੀ ਜ਼ਿਆਦਾ ਇੰਪੈਕਟ ਹੈ ਔਰ ਇਹਨਾਂ ਦਾ ਆਪਣਾ ਕਾਡਰ ਹੈਗਾ। ਅੱਜ ਲੋਕਾਂ ਦੀ ਜਿਹੜੀ ਜਿਵੇਂ ਆਪਾਂ ਕਹਿੰਦੇ ਹਾਂ ਕਿ 8 ਮਾਰਚ ਵਾਲੇ ਦਿਨ ਮਹਿਲਾ ਦਿਵਸ ਸੀ ਜਿਸ ਦਿਨ, ਉਸ ਦਿਨ ਸ਼ੰਭੂ ਤੇ ਖਨੌਰੀ ਜਿਹੜਾ ਰਸ਼ ਹੈ ਉਹ ਕਾਫੀ ਵੱਧ ਗਿਆ ਸੀ।
ਜੀ।
ਸੋ ਇਹਨਾਂ ਦੇ ਕੋਲ ਆਪਣਾ ਕਾਡਰ ਵੀ ਹੈਗਾ, ਲੋਕ ਵੀ ਹੈਗੇ ਨੇ, ਤੇ ਹਜੇ ਵਿਹਲੀ ਰੁੱਤ ਵੀ ਹੈਗੀ ਹੈ, ਤੇ ਮਿਲਿਆ ਮਿਲਮਾ ਜੁਲਮਾ ਜਾਂ ਹੁੰਗਾਰਾ ਜਿਹੜਾ ਸਾਰੇ ਥਾਵਾਂ ਤੇ ਮਿਲਿਆ।
ਜੀ।
ਪਰ ਇੰਨਾ ਹੈਗਾ ਕਿ ਜੇ ਰੇਲ ਦੇ ਟਰੈਕ ਤੇ ਚਾਹੇ 20 ਕਿਸਾਨ ਬਹਿ ਜਾਣ, ਚਾਹੇ 1000 ਬਹਿ ਜਾਣ, ਚਾਹੇ 5000 ਬਹਿ ਜਾਣ, ਉਹ ਰੇਲ ਆਵਾਜਾਈ ਤਾਂ ਜਿਹੜੀ ਪ੍ਰਭਾਵਿਤ ਹੁੰਦੀ ਹੈ। ਜਿਹੜਾ ਤੁਸੀਂ ਇੱਕ ਮੈਸੇਜ ਦੇਣਾ ਹੁੰਦਾ, ਇਹਨਾਂ ਨੇ ਸੈਂਟਰ ਨੂੰ ਇੱਕ ਤਰੀਕੇ ਨਾਲ ਇਹ ਮੈਸੇਜ ਦਿੱਤਾ ਹੈ, ਕਿਉਂਕਿ ਹੁਣ ਇਹਨਾਂ ਤਾਂ ਇਹ ਤਾਂ ਫੈਸਲਾ ਕਰ ਲਿਆ ਕਿ ਸ਼ੰਭੂ ਔਰ ਖਨੌਰੀ ਬਾਰਡਰ ਤੇ ਅਸੀਂ ਬੈਠੇ ਰਹਿਣਾ, ਜੇ ਬਾਰਡਰ ਖੋਲ੍ਹੇ ਜਾਣਗੇ ਫੇਰ ਜਾਵਾਂਗੇ।
ਜੀ।
ਇਹਦਾ ਮਤਲਬ ਕਿ ਹੁਣ ਟੱਕਰ ਲੈਣ ਵਾਲਾ ਜਿਹੜਾ ਰੌਂ ਹੈ ਉਹ ਤਾਂ ਖਤਮ ਹੋ ਗਿਆ, ਕਿਉਂਕਿ ਪਿਛਲੇ ਜਿਹੜੇ ਤਜਰਬਾ ਹੈ ਪਿਛਲਾ ਉਹ ਕੋਈ ਬਹੁਤਾ ਚੰਗਾ ਨਹੀਂ ਕਿਹਾ ਜਾ ਸਕਦਾ।
ਬਿਲਕੁਲ ਜੀ। ਜੀ।
ਪਰ ਕਿਸਾਨਾਂ ਦੀਆਂ ਮੰਗਾਂ ਜਿਉਂਦੀਆਂ ਤਾਂ ਹੈ, ਇਹਨਾਂ ਦੇ ਜਿਹੜੇ ਇਸ਼ੂਜ਼ ਹੈ ਕਿਸਾਨਾਂ ਦੇ ਹੁਣ ਖਾਸ ਕਰਕੇ ਉਹਨਾਂ ਨੂੰ ਲੈ ਕੇ ਵੀ ਭੰਬਲ ਭੂਸਾ ਹੈਗਾ, ਕਿਉਂਕਿ ਜਦੋਂ ਸੈਂਟਰ ਨਾਲ ਲੜਾਈ ਲੜੀ ਹੈ ਪਹਿਲਾਂ 2020 ਦੇ ਵਿੱਚ, ਉਦੋਂ ਜਿਹੜਾ ਟੀਚਾ ਸੀ, ਨਿਸ਼ਾਨਾ ਸੀ, ਉਹ ਬਿਲਕੁਲ ਸਾਫ਼ ਸੀ।
ਜੀ।
ਉਹ ਬੱਚੇ ਬੱਚੇ ਨੂੰ ਪਤਾ ਸੀ ਕਿ ਤਿੰਨ ਕਾਲੇ ਕਾਨੂੰਨ ਹੈ, ਇਹ ਸਾਡੀ ਰੋਜੀ ਰੋਟੀ ਨੂੰ ਹਿੱਟ ਕਰਨਗੇ।
ਜੀ।
ਹੁਣ ਬਹੁਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ। ਦੂਸਰਾ ਇਹ ਹੋਇਆ ਕਿ ਸੈਂਟਰ ਗਵਰਨਮੈਂਟ ਨੇ ਕਿਸਾਨਾਂ ਨਾਲ ਜਿਹੜੀ ਗੱਲਬਾਤ ਸ਼ੁਰੂ ਕੀਤੀ ਸੀ ਉਹ 'ਚ 4 ਗੇਟ ਦੀ ਮੁਕੰਮਲ ਕਰਕੇ ਉਸ ਤੋਂ ਬਾਅਦ ਬੰਦ ਕਰ ਲਈ।
ਜੀ। ਬਿਲਕੁਲ।
ਉਹ ਸ਼ੁਭਕਰਨ ਮੁੰਡੇ ਦੀ ਜਿਹੜੀ ਮੌਤ ਹੋਣ ਤੋਂ ਬਾਅਦ ਸਾਰਾ ਸਮੀਕਰਨ ਹੀ ਹੈ ਜਿਹੜਾ ਚੇਂਜ ਹੋ ਗਿਆ।
ਜੀ।
ਲੋਕਾਂ ਦਾ ਵੀ ਉਸ ਕਿਸਮ ਦਾ ਰਿਸਪੌਂਸ ਹੈ ਜਿਹੜਾ ਹੁਣ ਨਹੀਂ ਆਇਆ, ਜਿਹੜਾ ਆਪਾਂ ਦਿੱਲੀ ਮੋਰਚੇ ਵੇਲੇ ਦੇਖਣ ਨੂੰ ਮਿਲਦਾ ਸੀ, ਉਸ ਪੱਧਰ ਦਾ ਨਹੀਂ।
ਬਿਲਕੁਲ ਜੀ।
ਠੀਕ ਹੈ, ਉੱਦਾਂ ਲੋਕ ਰਿਸਪੌਂਡ ਕਰ ਰਹੇ ਨੇ, ਇਹ ਨਹੀਂ ਗੱਲ ਹੈਗੀ, ਪਰ ਆਪਾਂ ਕਹੀਏ ਕਿ ਸਮੁੱਚੀ ਸੁਸਾਇਟੀ ਉੱਠ ਕੇ ਰਿਸਪੌਂਡ ਕਰਦੀ ਹੋਵੇ, ਉਹ ਗੱਲ ਸਾਨੂੰ ਦੇਖਣ ਨੂੰ ਨਹੀਂ ਮਿਲ ਰਹੀ। ਸੋ ਅੱਜ ਹੀ ਇਹਨਾਂ ਦਾ ਸਾਰੇ ਇੱਕ ਮੈਸੇਜ ਦੇਣਾ ਸੀ, ਕਿਉਂਕਿ ਅੱਗੇ ਚੋਣਾਂ ਆ ਰਹੀਆਂ ਨੇ। ਮੇਨ ਐਸਕੇਐਮ ਨੇ ਵੀ ਜਿਹੜੀ ਮਹਾਪੰਚਾਇਤ ਹੈ ਦਿੱਲੀ ਦੇ ਵਿੱਚ ਬੁਲਾਈ ਹੋਈ ਹੈ, ਉਹ 14 ਜਿਹੜੀ ਮਾਰਚ ਦੀ ਰੱਖੀ ਹੋਈ ਹੈ।
ਉਹ 14 ਨੂੰ ਹੈ। ਮਾਰਚ। ਜੀ।
ਮੈਨੂੰ ਲੱਗਦਾ ਕਿ ਉਸੇ ਦਿਨ ਹੀ ਹੋ ਸਕਦਾ ਹੈ। ਕੋਡ ਆਫ ਕੰਡਕਟ ਹੈ ਜਿਹੜਾ ਉਹ ਵੀ ਲੱਗ ਸਕਦਾ ਹੈਗਾ। ਪਰ ਆਮ ਚਰਚਾ ਦੇ ਵਿੱਚ ਹੈ ਕਿ ਇੱਕ ਟਾਈਮਿੰਗ ਨੂੰ ਲੈ ਕੇ ਜ਼ਰੂਰ ਹੈਗਾ ਕਿ ਜਦੋਂ ਸਾਰਾ ਮੁਲਕ ਇੱਕ ਚੋਣਾਂ ਵਾਲੇ ਪਾਸੇ ਮੁਹਾਨ ਵਾਲੇ ਤੁਰਿਆ, ਕਿ ਉਦੋਂ ਤੁਸੀਂ ਗੱਲਾਂ ਇਸ ਤਰ੍ਹਾਂ ਦੀਆਂ ਕਿਸਾਨੀ ਵਾਲੀਆਂ ਸ਼ੁਰੂ ਕਰਨੀਆਂ। ਹਾਂ, ਇਹ ਠੀਕ ਹੈ ਕਿ ਇੱਕ ਪ੍ਰੈਸ਼ਰ ਬਿਲਡ ਹੋ ਸਕਦਾ ਕਿ ਚੋਣਾਂ 'ਚ ਜਾ ਕੇ ਵਿਰੋਧ ਕੀਤਾ ਜਾਵੇ ਜਿਨ੍ਹਾਂ ਤੋਂ ਤੁਸੀਂ ਸੰਤੁਸ਼ਟ ਨਹੀਂ ਹੋ, ਤਾਂ ਪੋਲੀਟੀਕਲ ਪਾਰਟੀਆਂ ਤੇ ਇੰਪੈਕਟ ਪੈ ਸਕਦਾ ਹੈ, ਕਿਉਂਕਿ ਪੋਲੀਟੀਕਲ ਬੰਦਾ ਹੈ ਜਿਹੜਾ, ਉਹਨੂੰ ਤਾਂ ਜਦੋਂ ਵੋਟ ਨੂੰ ਚੋਟ ਲੱਗਦੀ ਹੈਗੀ ਹੈ ਉਹ ਉਦੋਂ ਹੀ ਜਾਗਦਾ ਹੈਗਾ, ਅਦਰਵਾਈਜ਼ ਉਹ ਤੇ ਕੰਨ ਤੇ ਜਿਹੜੀ ਜੂੰ ਹੈ ਉਹ ਨਹੀਂ ਸਰਕਦੀ।
ਜੀ। ਬਿਲਕੁਲ
ਸੋ ਦੇਖਦੇ ਹਾਂ ਅੱਗੇ ਕਿ ਇਹ ਸੰਘਰਸ਼ ਕਿਸ ਕਿਸਮ ਦਾ ਮੋੜ ਲੈਂਦਾ ਹੈ।
ਜੀ। ਇਹ ਸਨ ਸਾਡੇ ਸੀਨੀਅਰ ਪੱਤਰਕਾਰ ਸ਼੍ਰੀ ਚਰਨਜੀਤ ਜੀ, ਜਿਨ੍ਹਾਂ ਨੇ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।